ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, Boycott ਨਾ ਹੋਵੇ। ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਜੀ।
ਬਸ ਮਾਲਕ ਉਹਦਾ ਕਦੀ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, ਕੋਈ ਵੀ।
ਜੀ।
Diljit Dosanjh ਦੇ ਹੱਕ ਦੇ ਵਿੱਚ ਆਈ ਪੰਜਾਬੀ ਗਾਇਕ ਜੋਤੀ ਨੂਰਾ। ਤੁਹਾਨੂੰ ਦੱਸਦੇ ਕਿ Diljit Dosanjh ਦਾ ਲਗਾਤਾਰ ਭਾਰਤ ਦੇ ਵਿੱਚ ਵਿਰੋਧ ਹੋ ਰਿਹਾ ਹੈ, ਕਿਉਂਕਿ ਉਹਨਾਂ ਦੀ ਜਿਹੜੀ ਨਵੀਂ ਫਿਲਮ ਆ ਰਹੀ ਹੈ ਸਰਦਾਰ ਜੀ 3, ਜਿਸ ਦੇ ਵਿੱਚ ਉਹਨਾਂ ਨੇ ਪਾਕਿਸਤਾਨ ਦੀ ਅਦਾਕਾਰਾ haniaamir ਨੂੰ ਰੋਲ ਦਿੱਤਾ ਹੈ, ਤਾਂ ਜਿਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ Diljit Dosanjh ਦਾ, ਤੇ ਉਹਨਾਂ ਦੀ ਇਹ ਫਿਲਮ ਸਰਦਾਰ ਜੀ 3 ਭਾਰਤ ਦੇ ਵਿੱਚ ਬੈਨ ਕਰ ਦਿੱਤੀ ਹੈ। ਤਾਂ ਲਗਾਤਾਰ Bollywood ਦੇ ਐਕਟਰਾਂ ਦੇ ਵੱਲੋਂ ਵੀ, ਮੀਕਾ ਸਿੰਘ ਹੋਵੇ ਚਾਹੇ ਕੰਗਨਾ ਰਣੌਤ ਹੋਵੇ, ਗੁਰੂ ਰੰਧਾਵਾ ਹੋਵੇ, ਲਗਾਤਾਰ Diljit Dosanjh ਦਾ ਵਿਰੋਧ ਕਰ ਰਹੇ ਨੇ। ਤਾਂ ਜਿਸ ਤੋਂ ਬਾਅਦ ਹੁਣ ਪੰਜਾਬੀ ਗਾਇਕ ਜੋਤੀ ਨੂਰਾ Diljit Dosanjh ਦੇ ਹੱਕ ਦੇ ਵਿੱਚ ਆਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ ਜੋਤੀ ਨੂਰਾ ਨੇ। ਤਾਂ ਮੀਡੀਆ ਨਾਲ ਕੀ ਗੱਲਬਾਤ ਕੀਤੀ ਜੋਤੀ ਨੂਰਾ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਵੇਂ ਇੱਕ Diljit ਦੀ ਫਿਲਮ ਆਈ ਹੈਗੀ ਤੇ Bollywood ਨੇ ਕਿਤੇ ਨਾ ਕਿਤੇ ਸਪੋਰਟ ਨਹੀਂ ਕੀਤਾ, Boycott ਜਾਂ ਹੋਰ ਬੜੀ ਚੀਜ਼ਾਂ ਇੱਕ ਹੈ ਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ, ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪ ਆਪਣਾ ਜੋ ਕਰਦੇ ਹਾਂ ਆਪਣਾ।
ਨਹੀਂ, ਪਰ ਇੱਕ ਚੀਜ਼ ਚਲੋ ਇੱਕ ਨਾਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਂ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫੋਰਮ ਕੀਤਾ ਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ 6 ਮਹੀਨੇ ਪਹਿਲਾਂ, ਤੇ ਇਸ ਲਈ ਲੈ ਕੇ ਇੱਕ Boycott Bollywood ਜਿਹੜਾ ਅੱਜ ਇਹ ਚੀਜ਼ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ ਨਾਲ?
ਨਹੀਂ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ। ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ, ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, Boycott ਨਾ ਹੋਵੇ। ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਜੀ।
ਬਸ ਮਾਲਕ ਉਹਦਾ ਕਦੀ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ,
ਜਿਵੇਂ ਇੱਕ Diljit ਦੀ ਫਿਲਮ ਆਈ ਹੈਗੀ ਤੇ Bollywood ਨੇ ਕਿਤੇ ਨਾ ਕਿਤੇ ਸਪੋਰਟ ਨਹੀਂ ਕੀਤਾ, Boycott ਜਾਂ ਹੋਰ ਬੜੀ ਚੀਜ਼ਾਂ ਇੱਕ ਹੈ ਨਾ ਕੰਟਰੋਵਰਸੀ ਚੱਲ ਰਹੀ, ਉਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਭਾਜੀ ਦੇਖੋ, ਉਹਨਾਂ ਦੀ ਆਪਣੀ ਜਗ੍ਹਾ ਹੈ ਨਾ, ਉਹਨਾਂ ਦੀ ਆਪਣੀਆਂ ਕੁਝ ਪਰਸਨਲ ਚੀਜ਼ਾਂ, ਤੇ ਸਾਰੇ ਚੰਗੇ ਨੇ ਤੇ ਸਾਰੇ ਰਾਜੀ ਖੁਸ਼ੀ ਰਹਿਣ, ਮਾਲਕ ਉਹਨਾਂ ਨੂੰ ਬੁਲੰਦੀਆਂ ਤਰੱਕੀਆਂ ਦੇਣ ਤੇ ਅਸੀਂ ਆਪ ਆਪਣਾ ਜੋ ਕਰਦੇ ਹਾਂ ਆਪਣਾ।
ਨਹੀਂ, ਪਰ ਇੱਕ ਚੀਜ਼ ਚਲੋ ਇੱਕ ਨਾਰਮਲ ਕਿ ਜਿਵੇਂ ਉਹਨਾਂ ਨੇ ਇੱਕ ਪੂਰੇ ਦੇਸ਼ ਆਪਣੇ ਵਰਲਡ 'ਚ ਇੱਕ ਭਾਰਤ ਦਾ ਨਾਂ ਚਮਕਾਇਆ, ਤਿਰੰਗਾ ਉੱਥੇ ਹੀ ਫਹਿਰਾਇਆ ਜਿੱਥੇ ਪਹਿਲੀ ਵਾਰੀ ਪਰਫੋਰਮ ਕੀਤਾ ਤੇ ਇੱਕ ਇੱਧਰ ਚੀਜ਼ ਲਈ ਜਿਹੜਾ ਪ੍ਰੋਜੈਕਟ ਆਇਆ 6 ਮਹੀਨੇ ਪਹਿਲਾਂ, ਤੇ ਇਸ ਲਈ ਲੈ ਕੇ ਇੱਕ Boycott Bollywood ਜਿਹੜਾ ਅੱਜ ਇਹ ਚੀਜ਼ ਉਹ ਚੀਜ਼ ਨੂੰ ਲੱਗਦਾ ਕਿ ਸਹੀ ਹੈ ਇੱਕ ਪੰਜਾਬੀ ਸਿੰਗਰ ਨਾਲ?
ਨਹੀਂ ਦੇਖੋ, ਸਹੀ ਤਾਂ ਨਹੀਂ ਹੈ, ਬਟ ਹੁਣ ਉਹਨਾਂ ਦੀਆਂ ਕੁਝ ਪਰਸਨਲ ਚੀਜ਼ਾਂ ਹੋਣਗੀਆਂ ਨਾ, ਉਸ ਚੀਜ਼ 'ਚ ਆਪਾਂ ਨੂੰ ਨਹੀਂ ਮੈਟਰ ਦਾ ਪਤਾ ਨਾ। ਬਾਕੀ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖਣ, ਤੇ ਜਦ ਤੱਕ ਦੁਨੀਆ 'ਚ ਕੋਈ ਵੀ ਬੰਦਾ ਜਿੰਦਾ ਨਾ, Boycott ਨਾ ਹੋਵੇ। ਤੇ ਜਿਹੜਾ ਵੀ ਉਹ ਮਿਹਨਤ ਕਰਦਾ, ਜਿਹੜੀ ਵੀ ਫੀਲਡ ਦੇ ਵਿੱਚ ਉਹ ਕੰਮ ਕਰ ਰਿਹਾ, ਆਪਣਾ ਕਰਦਾ ਰਹੇ।
ਜੀ।
ਬਸ ਮਾਲਕ ਉਹਦਾ ਕਦੀ ਵੀ ਸਾਥ ਨਾ ਛੱਡੇ, ਚਾਹੇ ਤੁਸੀਂ ਹੋ ਚਾਹੇ ਮੈਂ ਹਾਂ, ਕੋਈ ਵੀ।
ਜੀ।